ਹਾਂਜੀ, ਹੈਲੋ ਫਰੈਂਡਸ, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਜੀ ਬਲਵਿੰਦਰ ਕੌਰ ਤੇ ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਂ ਨਾ ਬਲੌਗ ਵਰਤ ਰੱਖ ਲਿਆ ਅੱਜ, ਅਹੋਈ ਅਸ਼ਟਮੀ ਦਾ ਵਰਤ ਆ, ਠੀਕ ਹੈ ਜੀ। ਤੇ ਕਈਆਂ ਨੇ ਕੱਲ੍ਹ ਰੱਖੇ ਸੀ, ਕਈਆਂ ਨੇ ਅੱਜ ਰੱਖ ਲਏ, ਠੀਕ ਹੈ ਜੀ। ਅਸੀਂ ਅੱਜ ਰੱਖਿਆ, ਸਾਡੀ ਸਾਰੀ ਗਲੀ ਨੇ ਅੱਜ ਰੱਖੇ ਨੇ। ਤੇ ਮੈਂ ਰੈਡੀ ਵਗੈਰਾ ਹੋ ਗਈ ਸੀਗੀ ਤੇ ਮੈਂ ਕਿਹਾ ਤੁਹਾਨੂੰ ਆਟਾ ਗੁੰਨ ਕੇ ਗੁੰਨ ਰਹੀ ਹਾਂ, ਮਤਲਬ ਕਿ ਮੇਰੇ ਆਟਾ ਹੀ ਹੈ ਤੇ ਮੈਂ ਆਟਾ ਗੁੰਨਦੀ, ਮੈਂ ਸੋਚਿਆ ਬਲੌਗ ਸਟਾਰਟ ਕਰ ਲਾਂ। ਤੇ ਇੱਧਰ ਮੇਰਾ ਸਾਗ ਧਰਿਆ ਹੋਇਆ ਕੁੱਕਰ 'ਚ, ਠੀਕ ਹੈ ਜੀ। ਤੇ ਸਾਗ ਸਾਰਾ ਮਤਲਬ ਕਿ ਨਾ ਸਾਫ਼ ਵਗੈਰਾ ਸਾਫ਼ ਵੀ ਮੰਮੀ ਨੇ ਕੀਤਾ ਸੀ ਰਾਤ, ਤੇ ਮੰਮੀ ਥੋੜ੍ਹੇ ਢਿੱਲੇ ਹੋ ਗਏ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ, ਬਟ ਫਿਰ ਵੀ ਉਹ ਸਾਗ ਉੱਤੇ ਪਾ ਕੇ ਇੱਕ ਵਾਰੀ ਹੁਣ ਮੈਂ ਸਾਗ ਦੇਖ ਲੂੰਗੀ, ਠੀਕ ਹੈ ਜੀ। ਕੁੱਕਰ ਦੇ ਵਿੱਚ ਸਾਗ ਧਰਿਆ ਹੋਇਆ ਤੇ ਕਰਦੇ ਹਾਂ ਚਲੋ ਜੀ ਕੰਮ ਕਾਰ, ਤੇ ਬਲੌਗ ਦੇ ਨਾਲ ਬਣੇ ਰਹੋ ਫਰੈਂਡਸ। ਤੇ ਅੱਜ ਆਪਾਂ ਤੁਹਾਨੂੰ ਦਵਾਂਗੇ ਬਲੌਗ ਅਹੋਈ ਅਸ਼ਟਮੀ ਦਾ ਵਰਤ ਰੱਖਿਆ ਗਿਆ ਅੱਜ, ਠੀਕ ਹੈ ਜੀ। ਤੇ ਬਸ ਮੈਂ ਆਟਾ ਗੁੰਨ ਰਹੀ ਹਾਂ ਫਰੈਂਡਸ, ਤੇ ਮੈਂ ਨਾ ਚੁੰਨੀ ਬੰਨ੍ਹ ਲਈ ਹੈ, ਕਿਉਂਕਿ ਨਾ ਤੁਹਾਨੂੰ ਪਤਾ ਆਟਾ ਲੱਗ ਜਾਂਦਾ ਸੂਟ ਤੇ, ਨਵਾਂ ਸੂਟ ਵਾਲਾ, ਤਾਂ ਕਰਕੇ ਮੈਂ ਆਟਾ ਗੁੰਨ ਰਹੀ ਹਾਂ। ਆਟਾ ਗੁੰਨ ਕੇ ਕਰਨ ਨੂੰ ਮੈਂ ਤਿਆਰ ਕਰਕੇ ਤੋਰਤਾ ਸਕੂਲ, ਚਲਿਆ ਗਿਆ ਕਰਨ। ਤੇ ਵਿੱਚ ਨਾ ਆਵਾਜ਼ ਆ ਰਹੀ ਹੈ ਨਾਲੇ ਤੁਹਾਨੂੰ ਕੁੱਕਰ ਦੀ ਸੀਟੀ ਦੀ। ਲਓ ਜੀ, ਆਟਾ ਗੁੰਨਤਾ ਤੇ ਇੱਧਰ ਮੈਂ ਹੁਣ ਦਿਖਾਉਣੀ ਆਪਣੀ ਝੱਕਰੀਆਂ। ਆਪਾਂ ਰਾਤ ਲੈ ਆਏ ਸੀ ਝੱਕਰੀਆਂ, ਇੱਥੇ ਰੱਖ ਦਿੱਤੀਆਂ ਨੇ ਮੈਂ। ਇਹਨੂੰ ਆਪਾਂ ਸਮਾਨ ਨਾਲ ਭਰਾਂਗੇ। ਸਮਾਨ ਮੇਰੇ ਲਿਆ ਕੇ ਰੱਖਿਆ ਪਿਆ ਜੀ, ਮੈਂ ਰਾਤ ਹੀ ਲੈ ਕੇ ਰੱਖੀ ਸੀ। ਇਹਦੇ ਆਪਣੇ ਬਰਤਨ ਸਾਫ਼ ਕਰਨ ਵਾਲੇ ਆ।
ਕਿੱਥੋਂ ਮਿਲਿਆ?
ਤੇ ਨੂਰ ਦੇ ਸਕੂਲ 'ਚ ਚੱਲ ਰਿਹਾ ਫੈਸਟੀਵਲ ਦੋ ਤਿੰਨ ਦਿਨਾਂ ਤੋਂ, ਇਹ ਤਾਂ ਬਸ ਤਿਆਰ ਹੋ ਕੇ ਭੱਜ ਜਾਂਦੀ ਆ, ਕੋਈ ਕੰਮ ਨਹੀਂ ਕਰਾਉਂਦੀ ਮੇਰੇ ਨਾਲ।
ਆ ਕਿੱਥੋਂ ਮਿਲਿਆ?
ਮੇਰੇ ਪਾਸ ਤੇ ਪਿਆ ਸੀ, ਲਾਈਨਰ ਗੁੰਮਿਆ ਪਿਆ ਸੀਗਾ ਕਾਫੀ ਦਿਨਾਂ ਦਾ, ਤੇ ਦੋ ਤਿੰਨ ਨੇ ਵੈਸੇ ਲਾਈਨਰ, ਤੇ ਨੂਰ ਨੂੰ ਇਹ ਪਸੰਦ ਆ। ਤੇ ਬਾਕੀ ਨਾ ਮੈਂ ਰੋਟੀ ਵਗੈਰਾ ਬਣਾ ਲਾਂ ਫਰੈਂਡਸ, ਕੰਮ ਧੰਦਾ ਖਤਮ ਕਰ ਲਾਂ, ਫਿਰ ਤੁਹਾਨੂੰ ਮਿਲਦੀ ਹਾਂ। ਨਾਲ ਮੈਂ ਤੁਹਾਨੂੰ ਆਪਣਾ ਸੂਟ ਦਿਖਾਉਂਗੀ, ਨਾਲ ਤੁਹਾਨੂੰ ਮੈਂ ਦਿਖਾਉਂਗੀ ਆਪਣਾ ਸੂਟ ਕਿਹੜਾ ਆਪਾਂ ਪਾਵਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਫਟਾਫਟ ਸਾਰੇ ਕੰਮ ਖਤਮ ਕਰ ਲਈਏ। ਹਾਂਜੀ ਫਰੈਂਡਸ, ਟਾਈਮ ਹੋ ਗਿਆ ਸਵਾ ਇੱਕ ਵਜੇ ਦਾ ਤੇ ਕੰਮ ਕਾਰ ਸਾਰੇ ਖਤਮ ਕਰ ਲਏ ਸੀ। ਉਸ ਤੋਂ ਬਾਅਦ ਮਾਰਕੀਟ ਵੀ ਜਾ ਕੇ ਆਈ ਹਾਂ, ਸਾਨੂੰ ਜ਼ਰੂਰੀ ਕੰਮ ਹੋ ਗਿਆ ਸੀਗਾ ਤੇ ਜਾ ਕੇ ਆਏ ਹੈਗੇ। ਤੇ ਹੁਣ ਨਾ ਮਤਲਬ ਕਿ ਸਵਾ ਇੱਕ ਹੋ ਗਿਆ ਤੇ ਆਪਾਂ ਝੱਕਰੀਆਂ ਭਰਦੇ ਹਾਂ।
ਅਤੇ ਸਾਗ ਵੈਸੇ ਬਣ ਗਿਆ ਅਤੇ ਆਲਣ ਪਾਉਣ ਵਾਲਾ, ਅਤੇ ਮੈਂ ਸਰਦਾਰ ਜੀ ਨੂੰ ਫੋਨ ਕਰਕੇ ਹਟੀ ਹਾਂ ਵੀ ਉਹ ਆਲਣ ਲੈ ਆਉਣਗੇ, ਮਤਲਬ ਮੱਕੀ ਦਾ ਆਟਾ ਲੈ ਆਉਣਗੇ, ਆਪਾਂ ਆਲਣ ਲਾ ਲਾਂਗੇ ਫਿਰ। ਅਤੇ ਬਸ ਮੈਂ ਹੁਣ ਫਟਾਫਟ ਆਪਣੇ ਚੱਕਰੀਆਂ ਦਾ ਜਿਹੜਾ ਹੈਗਾ ਸਮਾਨ ਉਹ ਕਰਦੀ ਹੈਗੀ ਰੈਡੀ, ਅਤੇ ਫਿਰ ਉਸ ਤੋਂ ਬਾਅਦ ਆਪਾਂ ਤਿਆਰ ਹੋਵਾਂਗੇ, ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਸੂਟ ਦਿਖਾਊਂਗੀ, ਜਦੋਂ ਤਿਆਰ ਹੋਊਂਗੀ ਨਾ ਮੈਂ ਉਦੋਂ ਤੁਹਾਨੂੰ ਦਿਖਾ ਦੂੰਗੀ ਸਾਰਾ ਕੁਛ। ਸੁਸਤੀ ਜਿਹੀ ਪੈ ਗਈ ਫਰੈਂਡਸ, ਨਾ ਤਾਂ ਮਤਲਬ ਨੀਂਦ ਨੀਂਦ ਵੀ ਨਹੀਂ ਆਉਂਦੀ ਹੈਗੀ, ਹੋਰ ਤਰ੍ਹਾਂ ਦਾ ਹੋਇਆ ਪਿਆ ਗਾ ਮਤਲਬ ਮਨ ਜਿਹਾ। ਅਤੇ ਬਸ ਫਟਾਫਟ ਆਪਾਂ ਨਾ ਹੁਣ ਚੱਕਰੀਆਂ ਭਰ ਲਈਏ, ਚੱਕਰੀਆਂ ਭਰ ਕੇ ਤਿਆਰ ਹੁੰਦੇ ਹਾਂ, ਫਿਰ ਸੁਣ ਕੇ ਆਉਂਦੇ ਜੀ ਕਹਾਣੀ। ਕਹਾਣੀ ਜਿਹੜੇ ਟਾਈਮ ਵੱਜ ਜੂ, ਤਿੰਨ ਵੱਜ ਜਾਣਗੇ ਅਤੇ ਸਵਾ ਕੁ ਇੱਕ ਹੋਇਆ ਹਾਲੇ ਤਾਂ। ਅਤੇ ਇੰਨੇ ਆਪਾਂ ਚੱਕਰੀਆਂ ਭਰ ਲੈਂਦੇ ਹਾਂ, ਨਾਲੇ ਆਪਾਂ ਤਿਆਰ ਹੋ ਜਾਂਦੇ ਹਾਂ ਜੀ। ਫਿਰ ਤਿੰਨ ਕੁ ਵਜੇ ਜਿਹੜਾ ਹੈਗਾ ਆਪਾਂ ਕਹਾਣੀ ਸੁਣਨ ਜਾਵਾਂਗੇ। ਅਤੇ ਪਿਛਲੇ ਸਾਲ ਹੀ ਮੈਂ ਇਹ ਸੂਟ ਸਵਾਇਆ ਸੀ ਜੀ। ਇਹ ਵਾਲਾ ਜਿਹੜਾ ਸੂਟ ਪਾਇਆ ਗਾ ਮੈਨੇ ਪਿਛਲੇ ਸਾਲ ਵਰਤਾਂ 'ਤੇ ਪਾਇਆ ਸੀਗਾ, ਕਰੂਏ ਦੇ ਵਰਤ 'ਤੇ, ਅਤੇ ਇਸ ਵਾਰ ਮੈਂ ਚੱਕਰੀ 'ਤੇ ਪਾ ਲਿਆ। ਜਿਹੜਾ ਮੈਂ ਚੱਕਰੀ ਵਾਲੇ ਦਿਨ ਪਾਇਆ ਸੀ, ਉਹ ਮੈਂ ਕਰੂਏ ਵਾਲੇ ਦਿਨ ਪਾ ਲਿਆ ਸੀ ਸਵੇਰੇ ਮਤਲਬ ਕਿ। ਅਤੇ ਸੂਟ ਇਹ ਵੀ ਬਹੁਤ ਸੋਹਣਾ ਗਾ, ਇਹ ਵੀ ਮੈਂ ਖੁਦ ਰੈਡੀ ਕੀਤਾ ਸੀਗਾ ਅਤੇ ਵਧੀਆ ਪਏ ਨੇ ਫਰੈਂਡਸ। ਦੇਖੋ ਸੂਟ ਊਂ ਤਾਂ ਪੈਂਦੇ ਨਹੀਂ ਇੰਨੇ ਹੈਵੀ ਹੈਵੀ ਸੂਟ ਘਰੇ ਹੈ ਨਾ, ਅਤੇ ਬਸ ਤਿਉਹਾਰਾਂ ਤਿਉਹਾਰਾਂ 'ਤੇ ਪਾਏ ਜਾਂਦੇ ਆ, ਬਾਕੀ ਪਾ ਵੀ ਲੈਣੇ ਚਾਹੀਦੇ ਤਿਉਹਾਰਾਂ 'ਤੇ। ਉਹਨਾਂ ਦੇ ਮੋਤੀਆਂ ਵਾਲੀ ਲੈਸ ਲਈ ਸੀ ਇਸ ਤਰ੍ਹਾਂ, ਇੱਕ ਲਈ ਸੀ ਜੀ ਆਪਾਂ ਇਸ ਤਰ੍ਹਾਂ ਘੇਰੇ 'ਤੇ, ਅਤੇ ਬਾਕੀ ਇਹਦੇ ਪੈਨਲ ਨੇ ਇਸ ਤਰ੍ਹਾਂ ਵੀ ਸ਼ੇਪ ਵਾਲਾ ਬਣਿਆ ਹੋਇਆ, ਪੈਨਲ ਪਾਏ ਹੋਏ ਆ ਇਹਦੇ, ਠੀਕ ਹੈ ਜੀ। ਸਲਵਾਰ 'ਤੇ ਵਰਕ ਸੀਗਾ ਅਤੇ ਇਸ ਤਰ੍ਹਾਂ ਦੇ ਬਾਹਾਂ 'ਤੇ ਵਰਕ ਸੀਗਾ ਅਤੇ ਬਾਕੀ ਦੁਪੱਟਾ ਵਰਕ ਸੀਗਾ। ਅਤੇ ਏਅਰਿੰਗਸ ਵੀ ਅੱਜ ਨਾ ਮੈਨੂੰ ਕੁਦਰਤੀ ਨਾਲ ਦੇ ਮਿਲ ਗਏ, ਦੇਖੋ ਲੈ ਲੈ ਕੇ ਰੱਖ ਲੈਂਦੇ ਹਾਂ ਅਤੇ ਪਸੰਦ ਆ ਜਾਂਦੀ ਚੀਜ਼ ਲੈ ਲੈਂਦੇ ਹਾਂ, ਪਾਉਣ ਦੀ ਇੰਨਾ ਟਾਈਮ ਨਹੀਂ ਲੱਗਦਾ। ਅਤੇ ਮਹਿੰਦੀ ਦੇਖੋ ਫਰੈਂਡਸ, ਕੰਮ ਕਰ ਕਰਕੇ ਉਤਰ ਗਈ। ਬੈਕ ਸਾਈਡ 'ਤੇ ਤਾਂ ਹਜੇ ਹੈਗੀ ਆ ਵਧੀਆ। ਨੇਲ ਪੇਂਟ ਵੀ ਮੈਂ ਸਵੇਰੇ ਲਾਈ ਸੀਗੀ ਅਤੇ ਹੁਣ ਵੀ ਭਾਂਡੇ ਭੁੰਡੇ ਮਾਂਜਣ ਨਾਲ ਉਤਰ ਗਈ ਫਿਰ, ਚਲੋ ਕੋਈ ਗੱਲ ਨਹੀਂ ਜੀ। ਅਤੇ ਮੈਨੂੰ ਏਅਰਿੰਗ ਸੋਹਣੇ ਲੱਗੀ ਜਾ ਰਹੇ ਨੇ, ਮਤਲਬ ਮੈਨੂੰ ਮੈਚ ਕਰਦੇ ਮਿਲ ਗਏ। ਚਲੋ ਜੀ ਫਿਰ ਫਟਾਫਟ ਕਰਦੇ ਹਾਂ ਜੀ ਚੱਕਰੀ ਦੀ ਤਿਆਰੀ, ਅਤੇ ਠੀਕ ਹੈ ਜੀ। ਲੋ ਜੀ, ਅਤੇ ਫਟਾਫਟ ਪਹਿਲਾਂ ਮੈਂ ਜਿਹੜਾ ਹੈਗਾ ਸੋਚਿਆ ਨਾ ਵੀ ਸਾਗ ਨੂੰ ਨਾ ਆਲਣ ਲਾਇਆ ਨਹੀਂ ਸੀ ਹਲੇ ਮੰਮੀ ਨੇ, ਅਤੇ ਬਾਕੀ ਸਰਦਾਰ ਜੀ ਨੂੰ ਮੈਂ ਫੋਨ ਕੀਤਾ ਸੀਗਾ, ਲੇਟ ਹੋ ਗਏ ਸੀਗੇ ਉਹ, ਅਤੇ ਉਹ ਵੀ ਲਾਵਾਂਗੇ ਆਲਣ। ਅਤੇ ਪਹਿਲਾਂ ਮੈਂ ਸੋਚਿਆ ਝੱਕਰੀ ਦਾ ਕੰਮ ਨਿਬੇੜਦਾ ਮੈਂ ਅਤੇ ਝੱਕਰੀ ਦੇ ਵਿੱਚ ਸਮਾਨ ਪਾ ਦਾਂ, ਮਤਲਬ ਝੱਕਰੀ ਭਰਦਾ ਹੈ ਨਾ। ਝੱਕਰੀ ਪਹਿਲਾਂ ਪਾਣੀ ਨਾਲ ਭਰੂੰਗੀ ਜੀ, ਫਿਰ ਉਸ ਤੋਂ ਬਾਅਦ ਜਿਹੜਾ ਸਮਾਨ ਆ ਮੈਂ ਲਿਫਾਫਿਆਂ 'ਚ ਪਾ ਦੂੰਗੀ। ਅਤੇ ਤਿੰਨ ਲਿਫਾਫੇ ਤਿਆਰ ਕਰੂੰਗੀ ਮੈਂ, ਇੱਕ ਤਰਨ ਦਾ, ਇੱਕ ਨੂਰ ਦਾ, ਇੱਕ ਮੰਮੀ ਦਾ ਹੈ ਨਾ। ਅਤੇ ਤਰਨ ਅਤੇ ਨੂਰ ਦੇ ਲਿਫਾਫੇ ਦੇ ਵਿੱਚ ਸੇਮ ਚੀਜ਼ਾਂ ਪਾਊਂਗੀ, ਜੋ ਜੋ ਚੀਜ਼ਾਂ ਮੈਂ ਲੈ ਕੇ ਆਈ ਹਾਂ ਸੇਮ ਸੇਮ ਹੈ ਨਾ। ਦੇਖੋ ਬੱਚਿਆਂ ਮਤਲਬ ਇਹ ਜਿਹੜਾ ਵਰਤ ਆ ਨਾ ਫਰੈਂਡ, ਸੰਤਾਨ ਦੇ ਲਈ ਰੱਖਿਆ ਜਾਂਦਾ ਹੈ ਨਾ, ਨਾ ਕਿ ਬ ਨਾ ਕਿ ਮੁੰਡੇ ਦੇ ਲਈ ਹੈ ਨਾ। ਅਤੇ ਇਹ ਆਪਾਂ ਹੀ ਬਣਾਇਆ ਹੋਇਆ ਹੈਗਾ ਵੀ ਮੁੰਡੇ ਲਈ ਆ, ਅਤੇ ਕਹਾਣੀ ਦੇ ਵਿੱਚ ਵੀ ਇਸ ਤਰ੍ਹਾਂ ਕੁਛ ਨਹੀਂ ਦੱਸਿਆ ਜਾਂਦਾ ਹੈਗਾ, ਆਪਣੇ ਬੱਚਿਆਂ ਲਈ ਵਰਤ ਰੱਖਿਆ ਜਾਂਦਾ ਹੈਗਾ ਇਹ, ਚਾਹੇ ਕੁੜੀ ਹੈ ਜੀ ਚਾਹੇ ਮੁੰਡਾ ਗਾ। ਅਤੇ ਵਰਤ ਇਹ ਬੱਚਿਆਂ ਲਈ ਰੱਖਿਆ ਜਾਂਦਾ ਗਾ। ਅਤੇ ਹੈ ਨਾ ਮੈਂ ਮਤਲਬ ਹਰ ਵਾਰ ਇਸ ਤਰ੍ਹਾਂ ਕਰਦੀ ਹੁੰਦੀ ਹਾਂ, ਹਰ ਵਾਰ ਜਿਹੜਾ ਹੈਗਾ ਮੈਂ ਵਰਤ ਰੱਖ ਕੇ ਜਿਹੜਾ ਹੈਗਾ ਮੈਂ ਦੋਨਾਂ ਨੂੰ ਬਰਾਬਰ ਚੀਜ਼ ਦਿੰਦੀ ਹੁੰਦੀ ਹਾਂ, ਤਰਨ ਅਤੇ ਨੂਰ ਨੂੰ। ਦੇਖੋ, ਕੋਈ ਫਰਕ ਨਹੀਂ ਕਰਨਾ ਚਾਹੀਦਾ ਕੁੜੀ ਮੁੰਡੇ 'ਚ ਹੈ ਨਾ, ਵੀ ਚਾਹੇ ਮੁੰਡੇ ਵਾਸਤੇ ਵਰਤ ਰੱਖਣਾ ਆਪਾਂ, ਇਹ ਕੋਈ ਜ਼ਰੂਰੀ ਨਹੀਂ। ਇਹ ਵਰਤ ਆਪਣੀ ਸੰਤਾਨ ਦੇ ਲਈ ਰੱਖਣਾ, ਆਪਣੇ ਬੱਚਿਆਂ ਲਈ ਰੱਖਣਾ, ਆਪਣੇ ਬੱਚਿਆਂ ਦੀ ਲੰਮੀ ਉਮਰ ਲਈ, ਉਹਨਾਂ ਦੀ ਖੁਸ਼ੀ ਲਈ, ਉਹਨਾਂ ਦੀ ਸੁੱਖ ਸ਼ਾਂਤੀ ਲਈ ਆਪਾਂ ਇਹ ਵਰਤ ਰੱਖਦੇ ਹਾਂ। ਅਤੇ ਹੈ ਨਾ ਬਾਕੀ ਦੇਖੋ ਜੀ, ਹੁਣ ਜੇ ਆਪਾਂ ਸੋਚੀਏ ਜੀ ਹੈ ਨਾ, ਮਤਲਬ ਕਿ ਜਿਨ੍ਹਾਂ ਦੇ ਮੁੰਡੇ ਨਹੀਂ ਹੁੰਦੇ ਹੈਗੇ, ਜਿਨ੍ਹਾਂ ਦੇ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਕੁੜੀਆਂ ਹੀ ਮੁੰਡਿਆਂ ਵਰਗੀਆਂ ਹੁੰਦੀਆਂ ਨੇਗੀਆਂ, ਅਤੇ ਵਰਤ ਤਾਂ ਫਿਰ ਉਹ ਵੀ ਰੱਖਦੇ ਆ ਨਾ, ਅਤੇ ਉਹ ਕਿਹੜਾ ਫਿਰ ਮੁੰਡਿਆਂ ਲਈ ਵਰਤ ਰੱਖਦੇ ਆ, ਉਹ ਵੀ ਤਾਂ ਕੁੜੀਆਂ ਲਈ ਵਰਤ ਰੱਖਦੇ ਆ। ਇਸ ਲਈ ਵਰਤ ਜਿਹੜਾ ਹੈਗਾ ਇਹ ਮੈਂ ਤਾਂ ਮੇਰੇ ਸੋਚ ਦੇ ਮੁਤਾਬਕ ਤਾਂ ਵਰਤ ਜਿਹੜਾ ਸੰਤਾਨ ਦੇ ਲਈ ਰੱਖਿਆ ਜਾਂਦਾ ਗਾ, ਅਤੇ ਮਤਲਬ ਮੁੰਡੇ ਦੇ ਲਈ ਨਹੀਂ ਰੱਖਿਆ ਜਾਂਦਾ ਵੀ ਹਾਂ ਵੀ ਮੁੰਡਾ ਹੋਊਗਾ ਤਾਂ ਹੀ ਚੱਕਰੀ ਰੱਖਣੀ ਆਪਾਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ। ਅਤੇ ਮਤਲਬ ਮੈਂ ਤਾਂ ਜੀ ਦੇਖੋ ਦੋਨੇ ਬੱਚਿਆਂ ਲਈ ਬਰਾਬਰ ਚੀਜ਼ ਲੈ ਕੇ ਆਉਂਦੀ ਹੁੰਦੀ, ਉਹਨਾਂ ਨੂੰ ਬਰਾਬਰ ਹੀ ਚੀਜ਼ ਜਿਹੜੀ ਹੈਗੀ ਆ ਪਾ ਕੇ ਦਿੰਦੀ ਹੁੰਦੀ ਹਾਂ ਜੀ, ਠੀਕ ਹੈ ਜੀ। ਪਹਿਲਾਂ ਵੀ ਜਦੋਂ ਮੇਰਾ ਵੱਡਾ ਬੇਟਾ ਸੀਗਾ, ਨੂਰ ਛੋਟੀ ਸੀਗੀ ਹੈ ਨਾ, ਅਤੇ ਉਦੋਂ ਵੀ ਮਤਲਬ ਮੈਂ ਇੱਦਾਂ ਹੀ ਕਰਦੀ ਹੁੰਦੀ ਸੀ, ਦੋਨਾਂ ਨੂੰ ਬਰਾਬਰ ਚੀਜ਼ ਲਿਆ ਕੇ ਰੱਖਦੀ ਸੀ। ਫਿਰ ਜੀ ਬੇਟਾ, ਵੱਡਾ ਬੇਟਾ ਸੀ ਜਿਹੜਾ ਮੇਰਾ, ਉਹ ਐਕਸੀਡੈਂਟ ਨਾਲ ਹੈ ਨਾ ਉਹਦੀ ਡੈਥ ਹੋ ਗਈ ਸੀ। ਮੈਂ ਪਿਛਲੇ ਬਲੌਗਾਂ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ, ਜਿਹੜੇ ਨਵੇਂ ਵਿਊਵਰ ਨੇ ਹੈ ਨਾ, ਉਹ ਮੇਰੇ ਪਿਛਲੇ ਬਲੌਗ ਜਾ ਕੇ ਦਾ ਦੇਖ ਲਿਓ ਜੀ, ਉਹਨਾਂ ਵਿੱਚ ਮੈਂ ਸਾਰਾ ਕੁਛ ਆਪਣੇ ਬਾਰੇ ਜਰਨੀ ਜਿਹੜੀ ਮੇਰੀ ਹੈ ਨਾ ਉਹਦੇ ਵਿੱਚ ਦੱਸੀ ਹੋਈ ਹੈ ਨਾ ਮਤਲਬ। ਅਤੇ ਬਸ ਜੀ ਫਟਾਫਟ ਮੈਂ ਜਿਹੜਾ ਹੈਗਾ ਆਪਣਾ ਸਮਾਨ ਰੈਡੀ ਕਰ ਲੈਂਦੀ ਹਾਂ। ਅਤੇ ਬਦਾਮ ਵਗੈਰਾ ਲੈ ਕੇ ਆਈ ਸੀਗੀ ਬੱਚਿਆਂ ਵਾਸਤੇ, ਮੈਂ ਉਹ ਪਾਏ ਆ ਹੈ ਨਾ, ਬਿਸਕੁਟ ਵਗੈਰਾ, ਟੋਫੀਆਂ, ਚੋਕਲੇਟ, ਜੋ ਵੀ ਬੱਚਿਆਂ ਨੂੰ ਪਸੰਦ ਹੁੰਦਾ ਨਾ ਉਹ ਚੀਜ਼ਾਂ ਮੈਂ ਲੈ ਕੇ ਆਈ ਸੀਗੀ। ਅਤੇ ਉਹ ਚੀਜ਼ਾਂ ਬਸ ਮੈਂ ਪਾਉਂਗੀ ਲਿਫਾਫੇ ਦੇ ਵਿੱਚ। ਬਾਕੀ ਮਿੱਠਾ ਵਗੈਰਾ ਲੈ ਕੇ ਆਈ ਸੀ ਜੀ। ਤਰਨ ਨੂੰ ਰਸਗੁੱਲੇ ਪਸੰਦ ਨੇ ਜੀ, ਨੂਰ ਨੂੰ ਰਸਗੁੱਲੇ ਗੁਲਾਬ ਜਾਮਣਾ ਦੋਨੇ ਹੀ ਖਾ ਲੈਂਦੀ ਆ। ਅਤੇ ਫਿਰ ਮੈਂ ਮਿਕਸ ਲੈ ਕੇ ਆਈ ਸੀ, ਪਰ ਤਰਨ ਦੇ ਡੱਬੇ ਵਿੱਚ ਮੈਂ ਗੁਲਾਬ ਜਾਮਣ ਨਹੀਂ ਪਾਈ ਸੀ, ਰਸਗੁੱਲੇ ਪਾਏ ਸੀ। ਅਤੇ ਇਹ ਨਾਲ ਦੀ ਨਾਲ ਹੀ ਮੰਮੀ ਦਾ ਲਿਫਾਫਾ ਵੀ ਮੈਂ ਤਿਆਰ ਕਰ ਰਹੀ ਸੀ। ਅਤੇ ਚਲੋ ਜੀ ਫਟਾਫਟ ਆਪਾਂ ਕਰ ਲੈਂਦੇ ਹਾਂ ਤਿਆਰੀ। ਲਓ ਜੀ ਚੱਕਰੀਆਂ ਭਰ ਕੇ, ਠੀਕ ਆ ਜੀ, ਅਤੇ ਆਪਾਂ ਮਤਲਬ ਕਿ ਤਿਆਰੀ ਕਰ ਦਿੱਤੀ ਉੱਧਰ। ਅਤੇ ਇੱਧਰ ਮੈਂ ਲੱਗ ਗਈ ਸੀ ਸਾਗ ਨੂੰ ਆਲਣ ਲਾਉਣ ਵਾਸਤੇ। ਅਤੇ ਕਿਉਂਕਿ ਸਾਗ ਨੂੰ ਨਾ ਮੈਂ ਜਦੋਂ ਪੁੱਛਿਆ ਮੰਮੀ ਨੂੰ ਆ ਕੇ, ਮੈਂ ਕਿਹਾ ਤੁਸੀਂ ਸਾਗ ਨੂੰ ਆਲਣ ਲਾ ਤਾ? ਅਤੇ ਮੰਮੀ ਕਹਿੰਦੇ ਮੱਕੀ ਦਾ ਆਟਾ ਤਾਂ ਹੈ ਨਹੀਂ ਸੀ, ਇਸ ਲਈ ਫਿਰ ਮੈਂ ਸਾਗ ਨੂੰ ਆਲਣ ਨਹੀਂ ਲਾਇਆ। ਸਾਗ ਜਿਹੜਾ ਬਣ ਗਿਆ ਸੀਗਾ ਅਤੇ ਮੰਮੀ ਨੂੰ ਮੈਂ ਕਹਿ ਗਈ ਸੀ ਵੀ ਵੀ ਤੁਸੀਂ ਦੇਖ ਲਿਓ ਸਾਗ। ਸਾਗ ਵੈਸੇ ਬਣੇ ਪਿਆ ਸੀ ਤਕਰੀਬਨ, ਥੋੜ੍ਹੀ ਜਿਹੀ ਕੱਚ ਸੀਗੀ ਅਤੇ ਮੈਂ ਕਿਹਾ ਚਲੋ ਮੰਮੀ ਦੇਖ ਲੈਣਗੇ। ਸਾਨੂੰ ਬਾਜ਼ਾਰ, ਅਸੀਂ ਬਾਜ਼ਾਰ ਚਲੇ ਗਏ ਸੀ, ਮੈਂ ਆਪਣੀ ਫਰੈਂਡ ਨਾਲ ਬਾਜ਼ਾਰ ਚਲੀ ਗਈ ਸੀ। ਅਤੇ ਉਹਨੇ ਨਾ ਮਤਲਬ ਆਪਣੀ ਮੰਮੀ ਵਾਸਤੇ ਜਿਹੜਾ ਹੈਗਾ ਸੂਟ ਲੈ ਕੇ ਆਉਣਾ ਸੀ, ਉਹ ਸੂਟ ਨਹੀਂ ਲੈ ਕੇ ਆਏ ਸੀਗੇ। ਅਤੇ ਜਿਹੜਾ ਕਿ ਚੱਕਰੀ ਦੇ ਉੱਤੇ ਹੈ ਨਾ ਦਿੰਦੇ ਨੇ ਆਪਣੀਆਂ ਸੱਸਾਂ ਨੂੰ ਬਾਲਾ ਦਿੱਤਾ ਜਾਂਦਾ ਸੂਟ, ਮੈਂ ਲੈ ਆਈ ਸੀ, ਮੈਂ ਸਰਦਾਰ ਜੀ ਨਾਲ ਜਾ ਕੇ ਲੈ ਆਈ ਸੀ ਜੀ।
ਮਤਲਬ ਕਿ ਇਸ ਤੋਂ ਪਹਿਲਾਂ ਜਿਹੜਾ ਦਿਨ ਲੰਘਿਆ ਨਾ, ਉਸ ਦਿਨ ਲੈ ਆਈ ਸੀਗੀ। ਅਤੇ ਇੱਧਰ ਆਪਾਂ ਜਿਹੜਾ ਸਾਗ ਨੂੰ ਮੈਂ ਆਲਣ ਜਿਹੜਾ ਹੈਗਾ ਇਸ ਤਰ੍ਹਾਂ ਲਾਉਂਦੀ, ਕਈ ਸੁੱਕਾ ਲਾਉਂਦੇ ਨੇ ਜੀ, ਮੈਂ ਪਾਣੀ ਪਾ ਕੇ ਜਿਹੜਾ ਹੈਗਾ ਮਿਕਸ ਕਰਕੇ ਇਸ ਤਰ੍ਹਾਂ ਸਾਗ ਨੂੰ ਆਲਣ ਲਾਉਣੀ ਆ। ਅਤੇ ਬਸ ਚੰਗੀ ਤਰ੍ਹਾਂ ਨਾਲ ਇਹਨੂੰ ਘੋਟ ਦਾਂਗੇ ਜੀ। ਉੱਪਰ ਨਾ ਮਤਲਬ ਚੰਗੀ ਤਰ੍ਹਾਂ ਘੋਟਿਆ ਨਹੀਂ ਸੀ ਜਾ ਰਿਹਾ, ਮੈਨੂੰ ਸੀਗਾ ਵੀ ਚੰਗੀ ਤਰ੍ਹਾਂ ਉੱਪਰ ਹੀ ਘੋਟਿਆ ਜਾਊਗਾ, ਨਹੀਂ ਪਰ ਮੈਨੂੰ ਨੀਚੇ ਬੈਠ ਕੇ ਘੋਟਣਾ ਪਿਆ। ਫਿਰ ਮੈਂ ਨੀਚੇ ਬੈਠ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਘੋਟਿਆ ਸੀਗਾ ਫਰੈਂਡਸ। ਸਾਗ ਵੀ ਵਧੀਆ ਬਣ ਗਿਆ ਸੀਗਾ। ਚੰਗੀ ਤਰ੍ਹਾਂ ਘੋਟ ਕੇ ਜਿਹੜਾ ਹੈਗਾ ਸਾਗ ਰੈਡੀ ਕੱਟ ਕੇ ਰੱਖ ਦਿੱਤਾ ਸੀ। ਅਤੇ ਫਿਰ ਉਸ ਤੋਂ ਬਾਅਦ ਰੋਟੀਆਂ ਮੇਰੀਆਂ ਬਣੀਆਂ ਪਈਆਂ ਸੀ ਸਵੇਰੇ ਹੀ, ਜਦੋਂ ਮੈਂ ਬਣਾਈ ਸੀ ਨਾ ਪ੍ਰਸ਼ਾਦੇ, ਉਦੋਂ ਬਣਾ ਦਿੱਤੇ ਸੀਗੇ ਹੈ ਨਾ, ਦਸ ਬਾਰਾਂ ਪ੍ਰਸ਼ਾਦੇ। ਮੈਂ ਕਿਹਾ ਚਲੋ ਵੀ ਫਿਰ ਮੰਮੀ ਉਹਨਾਂ ਨੂੰ ਦੇ ਦੂੰਗੀ, ਜੇ ਨੂਰ ਆਈ ਟਾਈਮ 'ਤੇ ਤਾਂ ਨੂਰ ਵੀ ਖਾ ਲੂਗੀ, ਤਰਨ ਤਾਂ ਚਲੋ ਹੈ ਨਾ ਟਾਈਮ 'ਤੇ ਆਊਗਾ ਹੀ, ਅਤੇ ਉਹ ਤਾਂ ਡੇਢ ਕੁ ਵਜੇ। ਅੱਜ ਵਰਤ ਕਰਕੇ ਸੱਚ ਉਹਨੂੰ ਜਲਦੀ ਛੁੱਟੀ ਹੋ ਗਈ ਸੀ। ਅਤੇ ਤਰਨ ਨੂੰ ਜਦੋਂ ਪਤਾ ਲੱਗ ਜਾਂਦਾ ਨਾ ਵੀ ਬਲੌਗ ਚੱਲ ਰਿਹਾ, ਫਿਰ ਉਹ ਮੂਹਰੇ ਮੂਹਰੇ ਆਈ ਜਾਂਦਾ ਰਹਿੰਦਾ। ਅਤੇ ਜਿੰਨਾ ਚਿਰ ਉਹ ਘਰੇ ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ, ਜਦੋਂ ਉਹਨੂੰ ਪਤਾ ਲੱਗ ਜੇ ਬਲੌਗ ਬਣ ਰਿਹਾ, ਫਿਰ ਤਾਂ ਉਹ ਬਸ ਕੈਮਰੇ ਦੇ ਅੱਗੇ ਹੀ ਜ ਆ ਜਾਂਦਾ ਗਾ। ਦੇਖੋ ਤੁਸੀਂ, ਖੜ੍ਹਾ ਏ ਖੜ੍ਹਾ ਗਾ ਹੁਣ ਬਿਲਕੁਲ ਸਾਹਮਣੇ। ਅਤੇ ਮੈਂ ਨੀਚੇ ਲਾ ਲਿਆ ਸੀ ਜੀ ਕੁੱਕਰ, ਨੀਚੇ ਬੈਠ ਕੇ ਮੈਂ ਜਿਹੜਾ ਹੈਗਾ ਸਾਗ ਨੂੰ ਚੰਗੀ ਤਰ੍ਹਾਂ ਦੇ ਨਾਲ ਘੋਟ ਦੂੰਗੀ। ਲੋ ਜੀ, ਸਾਗ ਤਾਂ ਆਪਣਾ ਬਣ ਗਿਆ, ਸਾਗ ਨੂੰ ਲਾਤਾ ਆਲਣ, ਠੀਕ ਹੈ ਜੀ, ਫਟਾਫਟ, ਕਿਉਂਕਿ ਮੈਂ ਲੇਟ ਵੀ ਬਹੁਤ ਹੋ ਗਈ, ਦੋ ਵੱਜ ਚੁੱਕੇ ਨੇ, ਤਿੰਨ ਵਜੇ ਕਹਾਣੀ ਸੁਣਨੀ ਆ। ਅਤੇ ਮਤਲਬ ਕਿ ਇੱਧਰ ਆਪਣਾ ਮੈਂ ਸਾਰੀ ਤਿਆਰੀ ਕਰ ਦਿੱਤੀ ਆ। ਸਾਹਮਣੇ ਦੇਖੋ ਤੁਸੀਂ, ਰਸਤਾ ਨਾ ਹੁਣੇ ਹੁਣੇ ਸਰਦਾਰ ਜੀ ਤੋਂ ਫੋਟੋ ਮੰਗਾਈ ਸੀ, ਲੱਭੀ ਨਹੀਂ ਹੈਗੀ, ਹੈਗੀ ਤੇ ਹੈਗੀ ਸੀ, ਲੱਭੀ ਨਹੀਂ, ਫਿਰ ਮੈਂ ਮੰਗਾਈ। ਇੱਧਰ ਆਪਾਂ ਸੇਕ ਪੱਕੂਗਾ ਉੱਪਰ ਨੂੰ। ਸੈਲੋ ਟੇਪ ਲੈ ਕੇ ਆਉਣੀ ਆ।
ਲਓ ਜੀ, ਸਾਗ ਵੀ ਚ ਬਣ ਗਿਆ ਸੀਗਾ ਅਤੇ ਮਤਲਬ ਕਿ ਮੈਂ ਇੱਧਰ ਮੱਥਾ ਵੀ ਟੇਕ ਲਿਆ ਜੀ, ਹੈ ਨਾ। ਅਤੇ ਹੁਣ ਮੈਂ ਲਵਾਉਂਗੀ ਜੀ ਬਾਬਾ ਜੀ ਨੂੰ ਥਾਲ ਅਤੇ ਫਿਰ ਮੰਮੀ ਉਹਨਾਂ ਨੂੰ ਰੋਟੀ ਫੜਾਉਣੀ ਆ ਜੀ। ਫਿਰ ਤੁਹਾਨੂੰ ਆਪਾਂ ਮਿਲਦੇ ਹਾਂ ਜੀ।
ਕਾਲੇ ਕੂਲੇ ਕਿਹਦੇ ਕਹਿੰਦੇ ਫਿਰ?
ਲਓ ਜੀ, ਮੈਂ ਸੂਟ ਪਾ ਲਿਆ ਸੀਗਾ ਅਤੇ ਹੈ ਨਾ ਬਸ ਰੈਡੀ ਹੋਣ ਲਈ ਮੈਂ ਆ ਗਈ ਹਾਂ ਅਤੇ ਰੂਮ ਦੇ ਵਿੱਚ। ਅਤੇ ਮਤਲਬ ਕਿ ਨਾ ਮੰਮੀ ਉਹਨਾਂ ਨੂੰ ਰੋਟੀ ਰੂਟੀ ਫੜਾ ਕੇ ਜੀ ਮੈਂ ਆਪਣਾ ਉੱਧਰਲਾ ਕੰਮ ਖਤਮ ਕਰਕੇ ਫਿਰ ਜਿਹੜਾ ਹੈਗਾ ਮੈਂ ਰੈਡੀ ਹੋਣ ਲੱਗ ਗਈ ਸੀਗੀ। ਟਾਈਮ ਜਿਹੜਾ ਹੈ ਨਾ ਦੋ ਸਵਾ ਦੋ ਵਜੇ ਦਾ ਹੋ ਗਿਆ ਸੀਗਾ ਅਤੇ ਸਵਾ ਦੋ ਦੇ ਵੀ ਢਾਈ ਵੀ ਵੱਜ ਗਏ ਸੀ। ਮੈਂ ਅੱਧੇ ਘੰਟੇ ਵਿੱਚ ਫਟਾਫਟ ਤਿਆਰ ਹੋਈ ਸੀ ਅਤੇ ਸੂਟ ਤੁਸੀਂ ਮੈਂ ਤੁਹਾਨੂੰ ਦਿਖਾਉਣਾ ਹੀ ਭੁੱਲ ਗਈ ਬਿਲਕੁਲ। ਅਤੇ ਮੈਂ ਹੁਣ ਤਿਆਰ ਹੋ ਕੇ ਤੁਹਾਨੂੰ ਦਿਖਾਉਂਗੀ ਫਿਰ ਦੁਬਾਰਾ ਆਪਣਾ ਸੂਟ ਸਾਰਾ। ਅਤੇ ਬਸ ਮੈਂ ਆਪਣਾ ਸਮਾਨ ਨਾ ਇੱਕ ਥਾਂ ਇਕੱਠਾ ਕਰਕੇ ਰੱਖਿਆ ਹੋਇਆ ਸੀਗਾ ਅਤੇ ਇਹ ਵਾਲੇ ਮੈਂ ਏਅਰਿੰਗਸ ਪਾਉਣੇ ਨੇ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਅਤੇ ਜਿਹੜਾ ਸੂਟ ਸੀਗਾ ਮੈਂ ਦੂਸਰੀ ਵਾਰ ਪਾਇਆ ਫਰੈਂਡਸ, ਇਹ ਸੂਟ ਇੱਕ ਵਾਰ ਪਹਿਲਾਂ ਮੈਂ ਪਾ ਚੁੱਕੀ ਹਾਂ। ਮੈਂ ਵਿਆਹ 'ਤੇ ਸੂਟ ਸਵਾਇਆ ਸੀਗੀ ਇਹ। ਮੇਰੇ ਤਾਇਆ ਜੀ ਦੇ ਦੋਹਤੇ ਦਾ ਵਿਆਹ, ਦੋਹਤੇ ਦਾ ਵਿਆਹ ਸੀਗਾ, ਅਸੀਂ ਉੱਥੇ ਗਏ ਸੀ, ਉੱਥੇ ਸੂਟ ਪਾਇਆ ਸੀ। ਉਸ ਤੋਂ ਬਾਅਦ ਮੈਂ ਨਹੀਂ ਪਾਇਆ, ਇਹ ਐਵੇਂ ਰੱਖਿਆ ਪਿਆ ਹੈਗਾ। ਜਨਵਰੀ ਦੇ ਵਿੱਚ ਵਿਆਹ ਸੀ ਫਰੈਂਡਸ। ਅਤੇ ਹੁਣ ਮੈਂ ਦੂਸਰੀ ਵਾਰ ਮੈਂ ਕਿਹਾ ਚਲੋ ਝੱਕਰੀ 'ਤੇ ਪਾ ਲੈਂਦੇ ਹਾਂ। ਅਤੇ ਜਦੋਂ ਮੈਂ ਸਮਾਨ ਦੇਖਣ ਲੱਗੀ ਫਰੈਂਡਸ, ਮੇਰਾ ਟਿੱਕਾ ਟੁੱਟਿਆ ਪਿਆ ਸੀਗਾ, ਮਤਲਬ ਕਿ ਟਿੱਕਾ ਨੀਚੇ ਤੋਂ ਠੀਕ ਸੀਗਾ, ਮਤਲਬ ਲੜੀ ਟੁੱਟ ਗਈ ਸੀ। ਫਿਰ ਮੈਂ ਉਹਦੀ ਲੜੀ ਜਿਹੜੀ ਹੈਗੀ ਆ ਮਤਲਬ ਕਿ ਦੂਸਰੇ ਟਿੱਕੇ ਦੀ ਕੱਢ ਕੇ ਲਾਈ, ਜਿਹੜਾ ਕਿ ਮੈਂ ਕਰੂਏ ਵਾਲੇ ਦੇ ਵਰਤ ਵਾਲੇ ਦਿਨ ਲਾਇਆ ਸੀਗਾ। ਉਹਦੀ ਲ ਉਹਦੀ ਲੜੀ ਜਿਹੜੀ ਹੈਗੀ ਆ ਇਹਨੂੰ ਲਾ ਲਈ ਸੀਗੀ। ਅਤੇ ਕਿਉਂਕਿ ਫਿਰ ਮੈਂ ਇਹੀ ਟਿੱਕਾ ਲਾਉਣਾ ਸੀਗਾ, ਹੋਰ ਟਿੱਕਾ ਹੈਗੇ ਤਾਂ ਹੈਗੇ ਸੀ ਪਰ ਮੈਚ ਨਹੀਂ ਸੀ ਕਰਦੇ ਫਰੈਂਡ, ਤਾਂ ਕਰਕੇ ਨਾ ਫਿਰ ਮੈਂ ਇਹੀ ਟਿੱਕੇ 'ਤੇ ਜਿਹੜੀ ਹੈਗੀ ਆ ਦੂਸਰੀ ਲੜੀ ਖੋਲ੍ਹ ਕੇ ਲਾਈ ਸੀਗੀ। ਚਲੋ ਜੀ, ਆਪਾਂ ਫਟਾਫਟ ਹੁੰਦੇ ਰੈਡੀ ਅਤੇ ਰੈਡੀ ਰੂਡੀ ਹੋ ਕੇ ਫਿਰ ਮੈਂ ਫਿਰ ਆਪਾਂ ਤੁਹਾਨੂੰ ਮਿਲਦੇ ਆਂਗੇ। ਦੇਖੋ ਫਰੈਂਡਸ, ਦਿਖਾ ਰਹੀ ਸੀ ਮੈਂ ਤੁਹਾਨੂੰ, ਟਿੱਕਾ ਮੇਰਾ ਟੁੱਟ ਗਿਆ। ਇੱਧਰ ਤਰਨ ਵਿੱਚ ਨਾ ਮੇਰਾ ਸਮਾਨ ਛੇੜੀ ਜਾ ਰਿਹਾ ਸੀ, ਮੈਂ ਉਹਨੂੰ ਵੀ ਗੁੱਸੇ ਹੋ ਰਹੀ ਸੀ ਵੀ ਮੇਰੇ ਸਮਾਨ ਨੂੰ ਨਾ ਛੇੜ, ਨੀਚੇ ਸੁੱਟ ਕੇ ਤੋੜ ਤੂੜ ਦੇਗਾ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ ਫਰੈਂਡਸ, ਆਪਾਂ ਰੈਡੀ ਹੋ ਗਏ ਫਟਾਫਟ, ਟਾਈਮ ਵੀ ਸਹੀ ਤਿੰਨ ਵੱਜ ਗਏ। ਤੇ ਇਸ ਤਰ੍ਹਾਂ ਦਾ ਮੈਂ ਸੂਟ ਪਾਇਆ, ਦੇਖੋ ਸਲਵਾਰ ਤੇ ਇਸ ਤਰ੍ਹਾਂ ਦੇ ਵਰਕ ਆ, ਨੀਚੇ ਤੋਂ ਸਲਵਾਰ ਤੇ ਇਸ ਤਰ੍ਹਾਂ ਵਰਕ ਆ ਇਹਦੇ ਤੇ, ਠੀਕ ਆ। ਤੇ ਇਸ ਤਰ੍ਹਾਂ ਦੇ ਘੇਰੇ ਤੇ, ਠੀਕ ਆ ਜੀ। ਤੇ ਇਸ ਤਰ੍ਹਾਂ ਗਲੇ ਤੇ ਹੈਗਾ ਤੇ ਬਾਜੂ ਤੇ ਵੀ ਇਹਦੇ ਵਰਕ ਆ। ਤੇ ਆਪਾਂ ਲੈਸ ਜਿਹੜੀ ਹੈਗੀ ਆਪਾਂ ਲਿਆ ਕੇ ਲਾ ਲਈ ਸੀ ਤੇ ਸੂਟ ਮੈਂ ਖੁਦ ਰੈਡੀ ਕੀਤਾ ਵਾ, ਠੀਕ ਆ ਜੀ। ਦੱਸਿਓ ਤੁਸੀਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਪਿੱਛੇ ਕਰ ਲਾ, ਦੱਸਿਓ ਕਿਸ ਤਰ੍ਹਾਂ ਦਾ ਲੱਗਿਆ, ਠੀਕ ਆ। ਤੇ ਬਸ ਹੁਣ ਵੇਟ ਕਰਦੇ ਹਾਂ ਆਪਾਂ, ਕਹਾਣੀ ਸੁਣਨ ਜਾਣਾ ਵਾ।
ਦੋ ਬੋਲਣਾ ਬਾਅਦ ਚ ਲੋਕੀ।
ਕਰਦਾ ਮੈਂ ਨਾ ਜਦੋਂ ਜਿਸ ਦਿਨ ਕਰਵਾ ਉਸ ਦਿਨ ਫੁਲਕਾਰੀ ਨਹੀਂ ਲੈ ਕੇ ਗਈ, ਮੈਨੂੰ ਸਾਰੇ ਕਹਿਣ ਲੱਗੇ ਫੁਲਕਾਰੀ ਕਿਉਂ ਨਹੀਂ ਲੈ ਕੇ ਆਈ, ਕਿਉਂ ਨਹੀਂ ਲੈ ਕੇ ਆਈ। ਤੇ ਆਪਾਂ ਅੱਜ ਆਹ ਲੈ ਕੇ ਜਾਵਾਂਗੇ ਫੁਲਕਾਰੀ, ਲੈ ਕੇ ਦਿਖਾਉਂਦੀ ਹਾਂ।
ਮੰਮੀ ਮੰਮੀ।
ਕਰੀ ਕਰ
ਆਪਣੀ ਹੂੰ
ਅੱਛਾ, ਠੀਕ ਆ ਫਿਰ।
ਦੱਸਿਓ, ਮੈਂ ਆਪਣੇ ਆਪ ਨੂੰ ਸੋਹਣੀ ਲੱਗ ਰਹੀ ਹਾਂ? ਤੁਸੀਂ ਲੱਗ ਰਹੀ ਹੈ? ਸੂਟ ਮੇਰਾ ਕਿਸ ਤਰ੍ਹਾਂ ਦਾ ਲੱਗ ਰਿਹਾ?
ਜਿਹੜਾ ਸੂਟ ਇਕੱਠਾ ਹੁੰਦਾ ਹੈ,
ਠੀਕ ਆ, ਤੇ ਜਦ ਬਸ ਕਹਾਣੀ ਸੁਣਨ ਜਾਵਾਂਗੇ, ਤਿਆਰੀ ਮੈਂ ਕਰਤੀ ਸਾਰੀ।
ਆਹ ਜਿਹੜਾ ਸੂਟ ਇਕੱਠਾ ਹੁੰਦਾ ਇਹਦਾ ਦੇ।
ਹੈਂ, ਇੱਥੋਂ ਨਾ ਫਰੈਂਡ ਪਤਾ ਨਹੀਂ ਕਿਉਂ ਇਕੱਠਾ ਹੋ ਰਿਹਾ। ਇਹਦੇ ਨਾਲ ਗਲਾ ਨਾ ਬੋਟ ਨੈਕ ਸੀਗਾ, ਦੇਖੋ ਬੋਟ ਨੈਕ ਗਲਾ ਸੀਗਾ, ਬੋਟ ਨੈਕ ਬਣਾਇਆ ਹੋਇਆ। ਬੋਟ ਨੈਕ ਮਤਲਬ ਬੋਟ ਨੈਕ ਦੇ ਅਕੋਰਡਿੰਗ ਇੱਥੇ ਵਰਕ ਸੀਗਾ ਤੇ ਥੋੜ੍ਹਾ ਜਿਹਾ ਇੱਦਾਂ ਕਰਦੇ ਹਾਂ ਤਾਂ ਇਕੱਠਾ ਹੁੰਦਾ, ਪਤਾ ਨਹੀਂ ਕੀ ਚੱਕਰ ਹੈ। ਚਲੋ ਕੋਈ ਗੱਲ ਨਹੀਂ। ਹਾਂਜੀ, ਕਹਾਣੀ ਸੁਣਨ ਤੋਂ ਬਾਅਦ ਆਪਾਂ ਚਾਹ ਪਾਣੀ ਪੀ ਲਿਆ। ਕਾਫੀ ਟਾਈਮ ਹੋ ਗਿਆ, ਟਾਈਮ ਹੋ ਗਿਆ ਨਾ ਸਾਢੇ ਪੰਜ ਹੋ ਗਿਆ। ਤੇ ਮੰਮੀ ਨੂੰ ਮੈਂ ਸੂਟ ਦੇ ਚੱਕਰੀ ਦਿੰਦੀ ਹਾਂ। ਆਹ ਵਾਲਾ ਮੰਮੀ ਦਾ ਸੂਟ ਆ, ਦੇਖ ਲਓ ਤੁਸੀਂ। ਮੰਮੀ ਨੂੰ ਲਾਈਟ ਕਲਰ ਸੋਹਣੇ ਲੱਗਦੇ ਨੇ ਜ਼ਿਆਦਾ। ਮੰਮੀ ਨੂੰ ਆਪਾਂ ਸੂਟ ਲਿਆ ਦਿੱਤਾ ਤੇ ਮੰਮੀ ਚੱਕਰੀ ਤੇ ਮੰਮੀ ਦਾ ਸਮਾਨ ਖਾਣ ਪੀਣ ਵਾਲਾ ਵੀ ਪਾ ਕੇ ਚੁਕਾਇਆ ਹੋਇਆ। ਚਲੋ ਜੀ, ਮੰਮੀ ਨੂੰ ਚੱਕਰੀ ਦਿੰਦੇ ਹਾਂ। ਇਹ
ਕੰਮ ਕਰਿਆ ਦਫ਼ਤਰ। ਆਹੋ,
ਫੋਟੋ ਵੀ ਖਿੱਚਦਾ।
ਹਾਂਜੀ,
ਹੁੰਦੀ ਆ।
ਇੱਧਰ ਖਿੱਚੀ ਆ।
ਕੋਈ ਨਾ।
ਚਲੋ ਕਿਹਦਾ ਸੂਟ।
ਚਲੋ।
ਤੇ ਬੱਚਿਆਂ ਨੂੰ ਆਪਾਂ ਸ਼ਾਮ ਨੂੰ ਦੇਵਾਂਗੇ। ਮੰਮੀ ਨੂੰ ਦੇ ਦਿੱਤੀ ਚੱਕਰੀ ਤੇ ਤਾਰਨ ਤਾਰਨ ਨੂੰ ਵੀ ਚੱਕਰੀ ਦਊਂਗੀ ਮੈਂ, ਇਹਦੇ ਵਿੱਚ ਪਈ ਆ, ਠੀਕ ਆ ਜੀ। ਤੇ ਨੂਰ ਨੂੰ ਆਪਾਂ ਸਮਾਨ ਦੇ ਦਾਂਗੇ ਬਰਾਬਰ, ਜਿਵੇਂ ਮਤਲਬ ਤਾਰਨ ਤੇ ਨੂਰ ਤੇ ਆਪਣਾ ਕੋਈ ਫਰਕ ਨਹੀਂ ਹੈਗਾ, ਬੱਚਿਆਂ 'ਚ ਫਰਕ ਰੱਖਣਾ ਨਹੀਂ ਚਾਹੀਦਾ। ਮੈਂ ਹਰ ਵਾਰ ਇਹੋ ਕਰਦੀ ਹਾਂ, ਇਕੱਠਾ ਸਮਾਨ ਦਿੰਦੀ ਹੁੰਦੀ ਹਾਂ। ਤੇ ਹੁਣ ਆਪਾਂ ਇਹਦਾ ਕਰ ਥੋੜ੍ਹਾ ਜਿਹਾ ਕੈਮਰਾ। ਤੇ ਹੁਣ ਆਪਾਂ ਪਤਾ ਕੀ ਕਰਾਂਗੇ, ਹੁਣ ਮੈਂ ਸਾਗ ਬਣਾਇਆ ਸੀ, ਤੁਹਾਨੂੰ ਪਤਾ ਹੀ ਹੈ ਨਾ, ਸਾਗ ਨੂੰ ਤੜਕਾ ਲਾ ਲਾਂਗੇ ਜੀ। ਬਸ ਅੱਜ ਮੈਂ ਕੁਛ ਨਹੀਂ ਬਣਾਉਂਦੀ, ਇੰਨੀ ਭੁੱਖ ਤਾਂ ਹੈ ਨਹੀਂ ਗੀ। ਸਾਗ ਨਾਲ ਮੱਕੀ ਦੀ ਰੋਟੀਆਂ ਖਾ ਲਾਂਗੇ ਬਸ। ਮੱਕੀ ਦੀ ਮਿਸ ਮਿਸ ਵਾਲੀਆਂ ਰੋਟੀਆਂ ਬਣਾਉਂਗੀ ਅੱਜ ਮੈਂ, ਉਹ ਖਾ ਲਾਂਗੇ ਤੇ ਸਾਰਿਆਂ ਨੂੰ ਖਵਾ ਦਾਂਗੇ। ਤੇ ਹਨਾ ਬਾਕੀ ਐਂ ਵੀ ਤਾਰਾ ਤਾਰਾ ਆ ਜਾਣਗੇ ਤਾਰੇ, ਉਦੋਂ ਆਪਾਂ ਆਪਦਾ ਜਿਹੜਾ ਹੈਗਾ ਵਰਤ ਖੋਲ੍ਹ ਲਾਂਗੇ, ਠੀਕ ਆ ਜੀ। ਤੇ ਚਲੋ ਜੀ, ਫਟਾਫਟ ਲਾਉਂਦੇ ਹਾਂ ਤੜਕਾ ਸਾਗ ਨੂੰ ਤੇ ਆਪਣਾ ਕੰਮ ਨਿਬੇੜਦੇ ਹਾਂ, ਕੱਟ ਕੁੱਟ ਕੇ ਰੱਖ ਦਿੰਦੇ ਹਾਂ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਕਾਫੀ ਟਾਈਮ ਦੇ ਕਿਚਨ 'ਚ ਆਏ ਹੋਏ ਹਾਂ। ਮੈਂ ਸਾਗ ਨੂੰ ਤੜਕਾ ਲਾ ਦਿੱਤਾ ਤੇ ਇੱਧਰ ਮੈਂ ਧਰੀ ਹੋਈ ਨੇ ਸੇਵੀਆਂ। ਪਹਿਲਾਂ ਮੇਰਾ ਮਨ ਸੀ ਮੈਂ ਸੇਵੀਆਂ ਨਹੀਂ ਬਣਾਉਂਗੀ, ਬਟ ਹੁਣ ਸੋਚਿਆ ਵੀ ਚਲੋ ਮਿੱਠਾ ਤਾਂ ਕੁਛ ਬਣਾ ਹੀ ਲੈਂਦੇ ਹਾਂ। ਤੇ ਬਸ ਉਹ ਬਣਾ ਕੇ ਹੁਣ ਬਣਾ ਰਹੀ ਹਾਂ, ਬਸ ਬਣ ਗਈ।
ਬਾਕੀ ਨਾ ਮੈਂ ਮੇਕਅਪ ਸਾਰਾ ਲਾ ਦਿੱਤਾ, ਮੈਂ ਕੱਲ੍ਹ ਜਿਹੜੇ ਪਾਏ ਸੀ ਉਹ ਵਾਲੇ ਪਾ ਲਏ ਹਲਕੇ ਜਿਹੇ, ਤੇ ਕਾਲੇ ਦੀ ਚਾਹ ਪਾ ਲਿਆ ਜੀ। ਤੇ ਮਤਲਬ ਨਾ ਹੈਵੀ ਹੈਵੀ ਲੱਗੀ ਜਾਂਦਾ ਸੀਗਾ, ਤੇ ਫਿਰ ਇੱਕਦਮ ਸ਼ਿੰਗਾਰ ਉਤਾਰਨਾ ਵੀ ਨਹੀਂ ਚਾਹੀਦਾ ਕਹਿੰਦੇ ਨੇਗੇ, ਇਸ ਲਈ ਫਿਰ ਮੈਂ ਨਾ ਹਲਕਾ ਹਲਕਾ ਜਿਹਾ ਮਤਲਬ ਪਾ ਲਿਆ। ਠੀਕ ਹੈ ਜੀ। ਬਸ ਫਟਾਫਟ ਹੁਣ ਆਪਾਂ ਰੋਟੀ ਪਾਣੀ ਦਾ ਕੰਮ ਨਿਬੜ ਗਿਆ, ਹਨੇਰਾ ਪੈ ਗਿਆ, ਤਾਰੇ ਵੀ ਨਿਕਲ ਆਏ, ਫਿਰ ਆਪਾਂ ਨੂੰ ਦੀਂਹਦੇ ਨਹੀਂ ਹੁੰਦੇ। ਆਪਾਂ ਥੋੜ੍ਹੇ ਟਾਈਮ ਨਾਲ ਅਰਘ ਦੇਵਾਂਗੇ, ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਦੇਵਾਂਗੇ ਚੱਕਰੀ। ਚਲੋ ਜੀ, ਬੈਕ ਕੈਮਰਾ ਤੋਂ ਦਿਖਾਉਂਦੀ ਹਾਂ ਤੁਹਾਨੂੰ ਮੈਂ। ਲਓ ਜੀ, ਸਾਗ ਤੜਕਾ ਲੱਗ ਗਿਆ। ਕਲਰ ਪਤਾ ਨਹੀਂ ਕਿਉਂ ਵੀਡੀਓ 'ਚ ਇਸ ਤਰ੍ਹਾਂ ਦਾ ਆ ਰਿਹਾ। ਇੱਕ ਮਿੰਟ, ਟਾਰਚ ਬੰਦ ਕਰ। ਹਾਂ, ਹੁਣ ਠੀਕ ਆ। ਇੱਧਰ ਮੇਰੀਆਂ ਬਣ ਰਹੀਆਂ ਨੇ ਜੀ ਸੇਮੀਆਂ, ਬਿਲਕੁਲ ਥੋੜ੍ਹੀਆਂ ਹੀ ਬਣਾਈਆਂ ਨੇ ਮੈਂ। ਥੋੜ੍ਹਾ ਜਿਹੇ ਪਾ ਦਿੱਤੇ ਨੇ ਬਦਾਮ ਇਹਦੇ ਵਿੱਚ ਕੁੱਟ ਕੇ ਮੈਂ। ਤੇ ਨੂੰ ਰੋਟੀ ਬਣਾ ਲੂੰਗੀ, ਆਟਾ ਗੁੰਨ ਕੇ ਦੇ ਦਿੰਦੀ ਉਹਨੂੰ ਮੈਂ। ਅਸੀਂ ਜਾਣਾ ਮਾਰਕੀਟ, ਥੋੜ੍ਹਾ ਜਿਹਾ ਕੰਮ ਆ। ਲਓ ਜੀ, ਸੇਵੀਆਂ ਤਾਂ ਹੋ ਗਈਆਂ ਤਿਆਰ। ਇਹਨਾਂ ਠੰਡੀਆਂ ਹੋ ਕੇ, ਜਿਵੇਂ ਹੁਣ ਪਤਲੀਆਂ ਨੇ, ਠੰਡੀਆਂ ਹੋ ਕੇ ਗਾੜੀਆਂ ਹੀ ਹੋ ਜਾਣਗੀਆਂ। ਢੱਕ ਦਿੰਦੇ ਇਹਨੂੰ ਆਪਾਂ, ਨਾਲੇ ਢੱਕ ਦਿੰਦੇ ਹਾਂ ਸਾਗ ਨੂੰ। ਤੇ ਨਾਲੇ ਆਪਾਂ ਢੱਕ ਦਿੰਦੇ ਹਾਂ ਜੀ, ਕਿਹਦੇ ਨਾਲ ਢੱਕਾਂ? Plate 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 plate, ਢੱਕਣ ਅਸੀਂ ਤਾਂ ਢੱਕਣ। ਠੀਕ ਹੈ ਜੀ। ਲੋ ਜੀ, ਤਾਰੇ ਨਿਕਲੇ। ਠੀਕ ਹੈ ਜੀ। ਤੇ ਮੈਂ ਆਟਾ ਵੀ ਗੁੰਨ ਤਾ ਇੱਧਰ, ਠੀਕ ਆ। ਸੇਵੀਆਂ ਵੀ ਬਣ ਗਈਆਂ ਆਪਣੀਆਂ ਤੇ ਸਾਗ ਨੂੰ ਤੜਕਾ ਵੀ ਲਾਤਾ। ਨੂਰ ਬਣਾਊਗੀ ਰੋਟੀ ਤੇ ਮੈਂ ਫਟਾਫਟ ਹੁਣ ਮਤਲਬ ਕਿ ਅਰਘ ਦੇ ਦਈਏ ਆਪਾਂ। ਠੀਕ ਆ, ਤਾਰੇ ਦੇਖ ਕੇ। ਤੇ ਇਹ ਉਹ ਵਾਲੇ ਦਾਣੇ ਜਿਹੜੇ ਕਹਾਣੀ ਸੁਣ ਕੇ ਦਿੰਦੇ ਹੁੰਦੇ ਨੇ, ਉਹ ਆਪਾਂ ਵਿੱਚ ਪਾ ਲੈਂਦੇ ਹਾਂ। ਚਲੋ ਆ ਜਾਓ ਜੀ। ਤਾਰੇ ਜਿਹੜੀਆਂ ਨੇ ਇਹਦੀ ਬਣਾ, ਉਧਰ ਬਣਾ ਪਰਲੇ ਪਾਸੇ। ਪਹਿਲਾਂ ਵੀ ਇੱਕ ਤਾਰਾ ਦਿੱਤਾ ਹੋਇਆ। ਪੋਸਟਰ ਦੇਖ ਲਾ। ਹੁੰਦਾ ਧਿਆਨ ਕਿੱਥੇ ਹੈ? ਥੋੜੀ ਮੈਂ ਟਾਰਚ ਲਾ ਲਾਂ।
ਚੁੰਨੀ ਜੀ ਮੈਂ ਤੋੜ ਲਿਆ, ਤੋੜ ਲਿਆ ਨੀ, ਫੋੜ ਲਿਆ। ਤੁਹਾਨੂੰ ਬੁਲਾ ਕੇ ਲਿਆਵਾਂ, ਕਿੱਥੇ ਆ ਤੇ ਡੈਡੀ ਵੀਡੀਓ ਬਣਾ ਦਿੰਦੇ। ਚੁੰਨੀ ਨਾ ਮੇਰੇ ਇਹਦੇ ਵਿੱਚ ਪਤਾ ਨਹੀਂ ਕਿਉਂ ਫਸੀ ਜਾਂਦੀ ਆ। ਕਰਦੇ ਬੰਦ ਦੋ ਮਿੰਟ ਹੁਣ ਇਹਨੂੰ।
ਲਓ ਜੀ, ਇੱਥੇ ਮੈਨੂੰ ਵਾਇਸ ਓਵਰ ਕਰਨਾ ਪਿਆ ਜੀ, ਕਿਉਂਕਿ ਪਾਠ ਚੱਲ ਰਿਹਾ ਸੀਗਾ ਬਾਬਾ ਜੀ ਦਾ ਅਤੇ ਐਲ ਈ ਡੀ ਵਿੱਚ ਚੱਲ ਰਿਹਾ ਸੀਗਾ। ਅਤੇ ਇੱਧਰ ਮੈਂ ਤਰਨ ਨੂੰ ਦੇ ਦਿੱਤੀ ਚੱਕਰੀ। ਤਰਨ ਤਾਂ ਬਹੁਤ ਖੁਸ਼ ਹੋਇਆ ਪਿਆ ਸੀ, ਹੁਣ ਤਾਂ ਐਂ ਹੋਇਆ ਪਿਆ ਸੀ ਕਿੰਨੇ ਵਜੇ ਦਊਂਗੇ, ਮੈਨੂੰ ਬਹੁਤ ਵਾਰ ਪੁੱਛ ਚੁੱਕਿਆ ਸੀ ਮੈਨੂੰ ਕਦੋਂ ਸਮਾਨ ਦਊਂਗੇ, ਕਿੰਨੇ ਵਜੇ ਸਮਾਨ ਦਊਂਗੇ। ਅਤੇ ਇੱਥੇ ਮੈਂ ਤਰਨ ਅਤੇ ਨੂਰ ਨੂੰ ਦੋਨਾਂ ਨੂੰ ਬਿਠਾ ਲਿਆ ਸੀਗਾ। ਮੈਂ ਕਿਹਾ ਤੁਸੀਂ ਬੈਠੋ, ਮੈਂ ਤੁਹਾਡੇ ਲਈ ਸਮਾਨ ਲੈ ਕੇ ਆਉਣੀ ਆ, ਚੱਕਰੀ ਲੈ ਕੇ ਆਉਣੀ ਆ। ਅਤੇ ਚੱਕਰੀ ਜਿਹੜੀ ਹੈਗੀ ਇੱਕ ਮੈਂ ਮੰਮੀ ਨੂੰ ਦੇ ਦਿੱਤੀ ਸੀ ਜੀ, ਇੱਕ ਚੱਕਰੀ ਤਰਨ ਨੂੰ। ਅਤੇ ਸਮਾਨ ਦੇਵਾਂਗੇ ਜੀ ਹੁਣ ਆਪਾਂ, ਸਮਾਨ ਵਾਲਾ ਲਿਫਾਫਾ ਦੇ ਦੂੰਗੀ ਜੀ ਮੈਂ ਨੂਰ ਨੂੰ। ਇੱਧਰ ਮੰਮੀ ਪਾਪਾ ਜੀ ਪਏ ਨੇ ਜੀ ਡਰਾਇੰਗ ਰੂਮ ਦੇ ਵਿੱਚ, ਮੰਮੀ ਪਾਪਾ ਹੀ ਪੈਂਦੇ ਹੁੰਦੇ ਆ। ਸਾਹਮਣੇ ਦੇਖੋ ਪਾਪਾ ਜੀ ਪਏ ਆ ਜੀ, ਇੱਧਰਲੀ ਸਾਈਡ ਮੰਮੀ ਪਏ ਨੇ ਜੀ। ਲਓ ਜੀ, ਆਪਾਂ ਦੇ ਦਿੱਤਾ ਸਮਾਨ ਦੋਨੇ ਬੱਚਿਆਂ ਨੂੰ। ਦੋਨੇ ਬੱਚਿਆਂ ਨਾਲ ਥੋ ਇੱਕ ਦੋ ਆਪਾਂ ਕਰਵਾਈਆਂ ਫੋਟੋਆਂ ਅਤੇ ਵੀਡੀਓਜ਼ ਵਗੈਰਾ ਬਣਾਈਆਂ। ਚਲੋ ਜੀ, ਫਿਰ ਅੱਜ ਦਾ ਬਲੌਗ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਜੀ। ਮਿਲਦੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching.